ਆਪਾਂ ਤੁਹਾਨੂੰ ਐਰ ਸ਼ਹਿਰ ਗਾਂ ਦਿਖਾਉਣ ਲੱਗੇ ਆ, ਚੈੱਕ ਕਰ ਲਓ ਤੁਸੀਂ।
ਇਹ ਫੈਂਟ ਵਾਲੇ ਪਾਸਿਓਂ ਵੀ ਚੰਗੀ ਰਹੂਗੀ।
ਅੱਛਾ, ਕਿ
ਪੰਜ ਦੇ ਲਗਭਗ ਫੈਂਟ ਆਊਗੀ ਇਹਦੀ। ਉਹ ਹੈਗੀ ਫਾਰਮ ਚੋਂ ਲਈਆਂ, ਮੰਨ ਲਓ ਇਹ ਤਾਂ ਨਰਕ 'ਚ ਹੀ ਖੜੀਆਂ ਸੀ, ਇੰਨਾ ਇੰਨਾ ਕਾਲਾ ਗਾਰਾ ਸੀਗਾ ਫੁੱਟ ਫੁੱਟ, ਉਹ ਚੋਂ ਕੱਢ ਕੇ ਲਿਆਂਦੀਆਂ।
ਅੱਛਾ ਅੱਛਾ ਅੱਛਾ। ਮੁੱਲ ਦੀ ਗੱਲ ਕਰਕੇ ਬਾਈ, ਕੀ ਮੁੱਲ ਕਰਤਾ ਇਹਦਾ?
ਇਹ ਆਪਾਂ ਬੱਤੀ ਹਜ਼ਾਰ ਦੀਆਂ ਦੇ ਦਿਆਂਗੇ ਜੀ।
ਤਿੰਨੇ ਬੱਤੀ ਹਜ਼ਾਰ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਹੋਏ ਸੀ ਆਪਾਂ ਬਾਈ ਗੁਰਪ੍ਰੀਤ ਕੋਲੇ, ਪਿੰਡ ਅਮਰਗੜ੍ਹ ਚਲਬੂਟੀ ਦੇ ਵਿੱਚ, ਤੇ ਨੇੜੇ ਬਠਿੰਡੇ ਦੇ ਰਹਿ ਜਾਂਦਾ ਇਹ ਪਿੰਡ। ਬਾਈ ਗੁਰਪ੍ਰੀਤ ਦਾ ਜੇ ਗੱਲ ਕਰੀਏ ਨਾ, ਕੰਮ ਹੈਗਾ ਦੁੱਧ ਦਾ। ਇਧਰਲੇ ਪਾਸੇ ਤਾਂ ਜੇ ਗੱਲ ਕਰੀਏ, ਸਾਰੇ ਦੇ ਸਾਰੇ ਪਸ਼ੂ ਹੈਗੇ ਬਾਈ ਦੇ ਦੁੱਧ ਤੇ ਲਾਏ ਹੋਏ ਆ। ਬਾਕੀ ਜਿਹੜੇ ਪਸ਼ੂ ਬਾਈ ਨੇ ਅੱਜ ਦੇਣੇ ਆ ਹਨਾ, ਉਹ ਪਸ਼ੂ ਇਧਰਲੇ ਪਾਸੇ ਖੜੇ ਹੈਗੇ। ਜਿਵੇਂ ਪਹਿਲੇ ਨੰਬਰ ਦੇ ਉੱਤੇ ਆ ਗਈ ਇੱਕ ਕਾਲੇ ਰੰਗ ਦੀ ਵਹਿੜ ਤੇ ਇੱਕ ਐਰ ਸ਼ਹਿਰ ਗਾਂ, ਇਹ ਤਾਜੀ ਸੂਈ ਗਾਂ ਆ ਗਈ, ਤੇ ਗਾਹਾਂ ਆ ਗਈਆਂ ਮਿੱਤਰੋ ਤਿੰਨ ਵੱਛੀਆਂ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਗੁਰਪ੍ਰੀਤ ਤੋਂ ਲੈ ਕੇ ਤੁਹਾਨੂੰ ਦਿੰਨੇ ਆ, ਤੇ ਕਮੈਂਟ ਕਰਕੇ ਦੱਸਿਓ ਜਰੂਰ ਵੀ ਤੁਹਾਨੂੰ ਆ ਗਾਂ ਕਿਵੇਂ ਲੱਗੀ। ਤੇ ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਗੁਰਪ੍ਰੀਤ ਬਾਈ, ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ ਆਪਾਂ ਨੂੰ।
ਠੀਕ ਆ,
ਗੋਨ ਗੋਨਿਆਣਾ ਮੰਡੀ ਆਪਾਂ ਨੂੰ ਦੋ ਢਾਈ ਕਿਲੋਮੀਟਰ ਰਹਿ ਜਾਂਦੀ ਆ ਤੇ ਬਠਿੰਡਾ ਆਪਾਂ ਨੂੰ ਦਸ ਬਾਰਾਂ ਕਿਲੋਮੀਟਰ ਪੈਂਦਾ।
ਠੀਕ ਹੈ, ਠੀਕ ਆ। ਬਾਈ ਗੁਰਪ੍ਰੀਤ, ਜੇ ਗੱਲ ਕਰੀਏ ਨਾਲ ਦੁੱਧ ਦਾ ਕੰਮ ਆ ਗਿਆ ਤੇ ਨਾਲ ਨਾਲ ਮਿੰਨਾ ਮਿੰਨਾ ਵਪਾਰ ਚੱਲਦਾ ਹਨਾ?
ਹਾਂਜੀ ਹਾਂਜੀ, ਮਾੜਾ ਮੋਟਾ ਵਪਾਰ ਕਰਦੇ ਆ ਜੀ, ਉਹ ਆਪਣਾ ਮੇਨ ਕੰਮ ਦੁੱਧ ਦਾ ਹੀ ਆ।
ਠੀਕ ਹੈ। ਅੱਛਾ, ਹਾਂ, ਪਹਿਲਾਂ ਤਾਂ ਮੈਨੂੰ ਐ ਲੱਗਦਾ ਆਪਾਂ ਗਰਮੀ ਦੇ ਵਿੱਚ ਬਹੁਤ ਵੀਡੀਓ ਪਾਈਆਂ ਤੁਹਾਡੇ ਘਰੋਂ ਹਨਾ?
ਹਾਂਜੀ।
ਤੇ
ਫਿਰ ਉਦੋਂ ਬਾਅਦ ਨਾ ਆਪਣਾ ਇੱਕ ਤਾਂ ਮੰਨ ਲਓ ਬੰਦਾ ਹੈ ਨਹੀਂ ਸੀਗਾ, ਉਹਦੇ ਕਰਕੇ ਇਕੱਲਾ ਮੰਨ ਲਓ ਦੁੱਧ ਹੀ ਕਰ ਰਹਿ ਗਏ ਸੀਗੇ, ਤੇ ਇੱਕ ਮੰਨ ਲਓ ਇੱਕ ਅੱਧੀ ਲਿਆਉਂਦੇ ਸੀ, ਉਹ ਇੱਥੇ ਹੀ ਵਿਕ ਜਾਂਦੀ ਸੀ।
ਠੀਕ ਹੈ। ਅੱਛਾ, ਵਿਕ ਜਾਂਦੀ ਸੀ। ਠੀਕ ਹੈ। ਅੱਛਾ ਗੁਰਪ੍ਰੀਤ, ਆਪਾਂ ਜਾਣਕਾਰੀ ਪਹਿਲਾਂ ਤੇਰੀ ਜਿਹੜੀ ਮਗਰ ਗਾਂ ਖੜੀ ਆ ਹਨਾ, ਇਸ ਗਾਂ ਦੀ ਜਾਣਕਾਰੀ ਦੇ ਬਾਈ।
ਹਾਂਜੀ।
ਇਹ ਜਿਹੜੀ ਗਾਂ ਆ ਗਈ, ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਆ ਜੀ।
ਤੀਜਾ ਸੂਆ ਸੂਈ ਹੈ। ਕਦੋਂ ਸੂਈ ਹੈ ਇਹ?
ਹਾਂਜੀ। ਇਹ ਰਾਤ ਸੂਈ ਆ ਜੀ ਬਾਰਾਂ ਕੁ ਵਜੇ।
ਬਾਰਾਂ ਕੁ ਵਜੇ ਰਾਤ ਨੂੰ ਸੂਈ ਹੈ, ਤਾਜੀ ਸੂਈ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਗਾਂ ਰਹੂਗੀ ਇਹ?
ਦੁੱਧ ਇਹ ਪੱਚੀ ਛੱਬੀ ਕਿਲੋ ਪਾ ਦੂ ਜੀ।
ਖੁੱਲਾ।
ਹਾਂਜੀ। ਦੂਜੇ ਨੰਬਰ ਤੇ ਇਹ ਫੈਂਟ ਵਾਲੇ ਪਾਸਿਓਂ ਵੀ ਚੰਗੀ ਰਹੂਗੀ, ਪੰਜ ਦੇ ਲਗਭਗ ਫੈਂਟ ਆਊਗੀ ਇਹਦੀ।
ਠੀਕ ਹੈ। ਅੱਛਾ, ਕਿ ਪੰਜ ਦੇ।
ਹਾਂਜੀ
ਠੀਕ ਹੈ, ਪੰਜ ਦਾ ਮਤਲਬ ਇਹ ਗਾਂ ਦੀ ਨਾਰਮਲ ਰਹਿਣੀ ਰਹਿਣੀ ਹੈ ਹਨਾ?
ਹਾਂਜੀ, ਨਾਰਮਲ ਹੀ ਇਹਦੀ ਰਹਿੰਦੀ ਆ, ਮੰਨ ਲਓ ਇਹ ਨਹੀਂ ਮੰਨ ਲਓ ਵੀ ਇਹ ਉਵੇਂ ਵਧੂਗੀ, ਉਹ ਸੱਜਰ ਦੀ ਮੰਨ ਲਓ ਇਹਦੀ ਪੰਜ ਫੈਂਟ ਤੇ ਚੱਲੂਗੀ ਇਹ, ਪੰਜ ਦੋ ਪੰਜ ਸਾਢੇ ਪੰਜ।
ਜਿਵੇਂ ਤੋਕੜ ਹੋਊਗੀ ਉਹ ਤਾਂ ਯਾਰ ਵੱਧ ਹੋਊਗੀ। ਠੀਕ ਹੈ, ਆਪਾਂ ਇਹ ਵੀ ਕਹਿ ਸਕਦੇ ਗਰਮੀਆਂ ਦਾ ਤੋਹਫਾ ਹੀ ਹੈ।
ਹਾਂ, ਬਾਕੀ ਗਰਮੀ ਗੁਰਮੀ ਘੱਟ ਮੰਨਦੀ ਹੁੰਦੀ ਹੈ ਜੀ।
ਠੀਕ ਹੈ, ਖੋਲਣੀ ਫਿਰ ਗੁਰਪ੍ਰੀਤ, ਆਪਾਂ ਤੋਰ ਕੇ ਦਿਖਾ ਦਈਏ। ਇੱਧਰ ਹੀ ਲਿਆ ਕਰਾਂ ਗੁਰਪ੍ਰੀਤ, ਇੱਧਰਲੇ ਪਾਸੇ ਲਿਆ ਕਰਾਂ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਐਰ ਸ਼ਹਿਰ ਗਾਂ ਦਿਖਾਉਣ ਲੱਗੇ ਆ, ਚੈੱਕ ਕਰ ਲਓ ਤੁਸੀਂ। ਬਾਕੀ ਨਾ ਬਾਡੀ ਦਾ weight ਆ ਜਿਹੜਾ ਬਹੁਤ ਜ਼ਿਆਦਾ ਆ। ਬਾਕੀ ਲੇਵੇ,
ਬਾਕੀ ਵਜਨ ਦੇਖ ਲਓ ਜੀ, ਲੰਮੀ ਲੰਮੀ ਬਹੁਤ ਆ।
ਹਾਂ, ਇਹ ਲੇਵੇ ਵਾਲੇ ਪਾਸੋਂ ਵੀ ਜਿਹੜੀ ਹੈਗੀ ਨਾ ਬਹੁਤ ਸਾਫ ਸੁਥਰੇ ਲੇਵੇ ਵਾਲੀ ਆ। ਥਣ ਵੀ ਵਧੀਆ, ਇਹ ਵਧੀਆ ਹੈ ਤਾਂ ਮਾੜੀ ਮੋਟੀ ਭਗਾਉਣ ਵੀ ਹੋ ਸਕਦੀ ਹੈ ਗੁਰਪ੍ਰੀਤ ਹੈ।
ਹਾਂਜੀ, ਮਾੜੀ ਮੋਟੀ। ਬਾਕੀ ਤੜਕੇ ਦੁੱਧ ਕੱਢਿਆ ਹੋਇਆ ਜੀ ਪੰਜ ਛੇ ਕਿਲੋ, ਐ ਨਾ ਬੈਠਾ ਨਹੀਂ ਜਾਂਦਾ ਸੀ ਉਹ ਤੋਂ।
ਅੱਛਾ, ਠੀਕ ਆ, ਠੀਕ ਹੈ। ਨਹੀਂ, ਬੱਚੇ ਦਾ ਵਾਲਾ ਕਰਦੀ ਆ ਹਨਾ।
ਹੋਰ ਕੱਲ
ਇਹ ਮੈਨੂੰ ਐਂ ਦੱਸ ਗੁਰਪ੍ਰੀਤ, ਇਹ ਇੱਥੋਂ ਦਿਖਾ ਦਾਂ ਮੈਂ, ਦੇਖ ਲਓ ਹੁਣ ਤੁਸੀਂ ਲੇਵੇ ਵਾਲੇ ਪਾਸੋਂ ਦੇਖੋ ਹਨਾ।
ਬਸ ਸੀਲ ਸਾਊ ਬਹੁਤ ਆ ਜੀ,
ਠੀਕ ਹੈ,
ਕੋਈ ਐ ਨਹੀਂ ਹੁਣ।
ਨਹੀਂ ਥਣ ਵਧੀਆ ਯਾਰ। ਅੱਛਾ, ਉੱਤੋਂ ਵੀ ਜਾਣਾ ਮਤਲਬ ਪੂਰੀ ਚੰਗੀ ਆ ਗਈ, ਸਮੀ ਭਲੀ ਚੰਗੀ ਆ।
ਹਾਂਜੀ ਹਾਂਜੀ।
ਕੀ ਰੇਟ ਕਰਤਾ ਗੁਰਪ੍ਰੀਤ ਇਹਦਾ?
ਮੁੱਲ ਤਾਂ ਜੀ ਇੱਕ ਪੰਦਰਾਂ ਤੇ ਇੱਕ ਦਸ ਦੀ ਹਾਂ ਨਾ ਦੇ ਦਾਂਗੇ ਜੀ।
ਅੱਛਾ ਠੀਕ ਹੈ, ਵੀ ਇਹਦੇ ਚੋਂ ਬਾਹਲਾ ਕੋਈ ਛੋਟ ਛੱਪਾ ਨਹੀਂ।
ਹਾਂਜੀ। ਹਾਂ, ਬਾਹਲਾ ਨਹੀਂ ਹੋਣਾ ਜੀ।
ਠੀਕ ਹੈ, ਤੇ ਇਧਰਲੇ ਪਾਸੇ ਆ ਫਿਰ ਕਰਾਂ ਜਿਹੜੇ ਤੇਰੇ ਕੋਲੇ ਆ ਗਾਂ ਆ ਗਈ।
ਇਹ ਪਹਿਲਣ ਵੈੜ ਆ ਜੀ, ਮੰਨ ਲਓ ਪਏ ਆ ਵੀਹ ਪੱਚੀ ਦਿਨ ਪਏ ਆ ਇਹਦੇ।
ਅੱਛਾ, ਵੀਹ ਪੱਚੀ ਦਿਨ ਪਏ ਆ।
ਹਾਂਜੀ।
ਠੀਕ ਹੈ, ਇਹ ਵੀ ਕ੍ਰਾਸ ਚ ਆ ਗਈ ਹੈ ਨਾ।
ਇਹ ਵੀ ਕ੍ਰੋਸ ਅੰਗ ਚ ਆ ਗਈ।
ਠੀਕ ਹੈ, ਇਹ ਆ ਦੇਖੀ ਥਣ ਲੇਵਾ ਦਾ ਜਰਸੀ ਜੀ ਵਾਂਗੂ ਆ ਹਨਾ।
ਹਾਂ, ਉਤਰਨੀ ਲੱਗੀ ਆ ਜੀ ਹਜੇ।
ਠੀਕ ਆ, ਸਟਾਰਟਿੰਗ ਹੀ ਹੋਈ ਆ ਇਹ। ਇਹ ਆ ਦੇਖ ਲਓ।
ਸੀਲ ਸਾਊ ਬਹੁਤ ਆ ਜੀ, ਕੋਈ ਐ।
ਠੀਕ ਹੈ, ਐ ਗੁਰਪ੍ਰੀਤ ਪਹਿਲੇ ਸੂਏ ਸੂਗੀ ਤੇ ਕਿੰਨੇ ਕੁ ਦੁੱਧ ਵਾਲੀ ਰਹੂਗੀ ਇਹ?
ਹਾਂਜੀ। ਇਹ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂ ਜੀ।
ਚੌਦਾਂ ਪੰਦਰਾਂ ਕਿਲੋ ਖੁੱਲਾ।
ਹਾਂਜੀ।
ਠੀਕ ਆ, ਖੋਲ ਫਿਰ ਕਰਾਂ ਆਪਾਂ ਤੋੜ ਕੇ ਦਿਖਾਈਏ। ਦੇਣਾ ਕੋਈ ਪੱਕਾ ਨਹੀਂ ਪਤਾ ਵੀ ਕਿੰਨੇ ਪਏ ਆ ਇਹਦੇ।
ਮੰਨ ਲਓ ਵੀਹ ਜਾਂ ਪੱਚੀ ਦਿਨ ਲੈ ਜਾਓ ਜੀ, ਕੋ ਮੌਕੇ ਤੇ ਵੱਧ ਘੱਟ ਵੀ ਜਾ ਸਕਦੀ ਆ।
ਠੀਕ ਆ, ਵੀਹ ਪੱਚੀ ਦਿਨ। ਠੀਕ ਹੈ, ਠੀਕ ਹੈ, ਇਹ ਆਹ ਦੇਖ ਲਓ ਤੁਸੀਂ ਇੱਧਰਲੇ ਪਾਸੇ ਵੀਹ ਪੱਚੀ ਦਿਨ ਬਾਕੀ ਆ ਹਜੇ ਇਸ ਬਹਿੜ ਦੇ।
ਉਹ ਮੰਨ ਲਓ ਉਤਰਨ ਲੱਗ ਗਈ ਹੁਣ ਇਹ।
ਇਹ ਇੱਧਰ ਲਿਆ ਗੁਰਪ੍ਰੀਤ। ਅੱਛਾ ਗੁਰਪ੍ਰੀਤ, ਜੇ ਇਹਦੇ ਮੁੱਲ ਦੀ ਗੱਲ ਕਰੀਏ ਬਾਈ, ਕੀ ਮੁੱਲ ਕਰਤਾ ਇਹਦਾ?
ਇਹ ਮੁੱਲ ਤਾਂ ਪੰਜਾਹ ਹਜ਼ਾਰ ਆ ਜੀ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਮੁੱਲ ਪੰਜਾਹ ਹਜ਼ਾਰ, ਅੜਤਾਲੀ ਹਜ਼ਾਰ ਦੀ ਦੇ ਦੋਗੇ ਹੈਂ?
ਹਾਂਜੀ ਹਾਂਜੀ। ਵੱਡੀ ਬੁੱਢੀ ਦੇਖ ਲਓ ਤੁਸੀਂ, ਲੰਮੀ ਲੰਮੀ ਕਿੱਡੀ, ਬਾਕੀ ਵਜਨ ਵਜਨ ਬਹੁਤ ਪਿਆ।
ਹਾਂ ਨਹੀਂ ਠੀਕ ਆ। ਜਿਵੇਂ ਤੂੰ ਪਹਿਲਾਂ ਇੱਕ ਗੱਲ ਕਹੀ ਹੈ ਵੀ ਘੱਟੋ ਘੱਟ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਰਹੂ ਹਨਾ।
ਹਾਂ, ਚੌਦਾਂ ਪੰਦਰਾਂ ਕਿਲੋ ਫੈਟ ਵੀ ਵਧੀਆ ਆਊਗੀ ਇਹਦੀ।
ਹੂੰ, ਇੰਨਾ ਕੀ ਦੁੱਧ ਦੇਊਗੀ ਜੇ ਐਂ ਆਖ ਕੇ ਵੀਹ ਜਾਂ ਬਾਈ ਜਾਂ ਪੱਚੀ ਹਨਾ, ਉਹ ਗੱਲਾਂ ਗਲਤ ਹੋ ਜਾਂਦੀਆਂ।
ਹਾਂਜੀ। ਨਹੀਂ, ਚੌਦਾਂ ਪੰਦਰਾਂ ਕਿਲੋ ਵਾਲੀ ਜੀ।
ਹਾਂ ਨਹੀਂ, ਚੌਦਾਂ ਪੰਦਰਾਂ ਵੀ ਮੈਨੂੰ ਐ ਲੱਗਦਾ ਇਹਦਾ ਕੜੀ ਵਰਗਾ ਹੋਊਗਾ। ਆ ਜਾ ਕਰਾਂ ਅੱਗੇ ਆ ਜਾ ਕਰਾਂ। ਅੱਛਾ ਗੁਰਪ੍ਰੀਤ, ਜਿਵੇਂ ਤੇਰਾ ਇੱਧਰ ਆ ਗਿਆ ਮਟੀਰੀਅਲ, ਆਹ ਦੱਸ ਮੈਨੂੰ,
ਇਹ ਪੰਜ ਕੁ ਮਹੀਨੇ ਉਮਰ ਆਈ ਇਹਦੀ।
ਆਹ ਬੱਚੀ ਦੀ।
ਹਾਂਜੀ।
ਠੀਕ ਹੈ, ਕਿਵੇਂ ਕੁਛ ਆ ਇਹ, ਕੀ ਰੇਟ ਕਰੇਗਾ ਇਹਦਾ?
ਇਹਦਾ ਰੇਟ ਇਹ ਦੇ ਦਾਂਗੇ ਛੇ ਹਜ਼ਾਰ ਦੀ ਜੀ।
ਛੇ ਹਜ਼ਾਰ ਦੀ ਹੈ।
ਹਾਂਜੀ।
ਠੀਕ ਆ,
ਥਣ ਤੁਹਾਨੂੰ ਵਧੀਆ ਜੀ, ਦੇਖ ਲਓ।
ਇਹ
ਮੈਂ ਨਾ ਭਾਈਦੀਆਂ ਵਾਲਾ ਇਹ ਰਾਤ ਹੀ ਆਈਆਂ ਮੰਨ
ਅੱਛਾ ਠੀਕ ਹੈ। ਅੱਛਾ, ਜਿਹੜੀ ਗਾਹਾਂ ਵਾਲੀ ਆ ਗਈ ਤੇਰੀ,
ਗਾਹਾਂ ਮੰਨ ਲਓ ਵੀ।
ਇਹ ਐਰ ਸ਼ਹਿਰ ਦਾ ਕ੍ਰੋਚ ਆ ਗਿਆ।
ਹਾਂਜੀ, ਇਹ ਐਰਸ਼ਰ ਦਾ ਕ੍ਰਾਸ ਆ ਗਿਆ ਤੇ ਬੱਚੀ ਇਹ ਵੀ ਚੰਗੀ ਆ, ਥਣ ਤੁਹਾਨੂੰ ਗੁਲਾਬੀ ਆ ਵਧੀਆ।
ਹਾਂ ਠੀਕ ਆ, ਖੜ ਜਾ ਕੇ ਪੂਛ ਨਾ ਪੱਟ ਦੀ ਕਿਤੇ, ਦੇਖੀ ਕਿਤੇ ਪਤੰਦਰਾ। ਇਹ ਕਿੰਨੇ ਕੁ ਦੀ ਮੈਨੂੰ ਐ ਦੱਸ?
ਇਹ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ ਜੀ।
ਪੰਦਰਾਂ ਦੀ। ਤੇ ਆਹ ਜਿਹੜੀ ਖੜੀ ਇੱਕ,
ਹਾਂਜੀ। ਇਹ ਵੀ ਪੰਦਰਾਂ ਦੀ ਦੇ ਦਿਆਂਗੇ ਜੀ।
ਇਹ ਵੀ ਪੰਦਰਾਂ ਦੀ।
ਹਾਂਜੀ।
ਇਹ ਮਿੱਤਰਾ ਮੈਨੂੰ ਐ ਲੱਗਦਾ ਥੋੜੀ ਜਿਹੀ ਕਿਸੇ ਤੋਂ ਮਤਲਬ ਉਹ ਝੋਲੀ ਝਾਲੀ ਚੰਗੀ ਇਹਦੀ ਵੀ ਯਾਰ।
ਨਹੀਂ, ਆਪਣੇ ਕੋਲੇ ਵੀਡੀਓ ਹੈਗੀ ਹੈ ਫਾਰਮ ਚੋਂ ਲਈਆਂ, ਮੰਨ ਲਓ ਇਹ ਤਾਂ ਨਰਕ 'ਚ ਹੀ ਖੜੀਆਂ ਸੀ, ਇੰਨਾ ਇੰਨਾ ਕਾਲਾ ਗਾਰਾ ਸੀਗਾ ਫੁੱਟ ਫੁੱਟ, ਉਹ ਚੋਂ ਕੱਢ ਕੇ ਲਿਆਂਦੀਆਂ ਮੰਨ ਲਓ।
ਅੱਛਾ ਅੱਛਾ ਅੱਛਾ, ਉਹ ਚੋਂ ਕੱਢ ਕੇ ਲਿਆਂਦੀਆਂ।
ਹਾਂਜੀ।
ਠੀਕ ਹੈ, ਤਾਂ ਹੀ ਇਹਨਾਂ ਦੇ ਮਾਸ ਦੇ ਨਾਲ ਹਜੇ ਗਾਰਾ
ਤਾਂ ਹੀ ਮਾਸ ਨਾਲ ਮਾੜਾ ਮਾੜਾ ਲਿਆ ਜੀ, ਬਾਹਲਾ ਧੱਕਾ ਨਹੀਂ ਕਰਿਆ ਇਹਨਾਂ ਨਾਲ।
ਬਾਹਲਾ ਧੱਕਾ ਨਹੀਂ ਕਰਿਆ।
ਹਾਂਜੀ।
ਚੱਲ ਆਪੇ ਹੌਲੀ ਹੌਲੀ ਲੈ ਜਾਊ। ਜੇ ਮੰਨ ਕੇ ਚੱਲ ਤੇਰੇ ਕੋਲੇ ਜੇ ਇਹ ਤਿੰਨੇ, ਜੇ ਕੋਈ ਤਿੰਨੇ ਇਕੱਠੀਆਂ ਲੈਣ ਵਾਲਾ ਆ ਗਿਆ,
ਆਪੇ ਹੌਲੀ ਹੌਲੀ।
ਤਿੰਨੇ ਆਪਾਂ ਬੱਤੀ ਹਜ਼ਾਰ ਦੀਆਂ ਦੇ ਦਿਆਂਗੇ ਜੀ।
ਤਿੰਨੇ ਬੱਤੀ ਹਜ਼ਾਰ ਦੀਆਂ?
ਹਾਂਜੀ।
ਪੰਦਰਾਂ ਤੀਹ ਤੇ ਛੇ ਛੱਤੀ, ਅੱਛਾ ਬੱਤੀ ਹਜ਼ਾਰ ਦੀਆਂ।
ਹਾਂ, ਬੱਤੀ ਹਜ਼ਾਰ।
ਠੀਕ ਆ। ਤੇ ਲਾਸਟ ਦੇ ਉੱਤੇ ਨਾ ਨੰਬਰ ਬੋਲ ਦੇ।
ਚੁਰਾਨਵੇਂ ਸੱਤ ਸੌ ਚੁਰਾਸੀ ਪਚਵੰਜਾ ਤਿੰਨ ਸੌ ਦੋ ਜੀ।
ਚੁਰਾਨਵੇਂ ਸੱਤ ਸੌ
ਚੁਰਾਸੀ ਪਚਵੰਜਾ ਤਿੰਨ ਸੌ ਦੋ।
ਠੀਕ ਆ, ਆ ਜਾ ਇੱਧਰਲੇ ਪਾਸੇ ਆ ਜਾ। ਮੈਨੂੰ ਐ ਇੱਕ ਗੱਲ ਦੱਸ ਵੀ ਜਿਵੇਂ ਤੇਰਾ ਆਪਾਂ ਘੱਟੋ ਘੱਟ ਵੀ ਛੇ ਮਹੀਨੇ ਜਾਂ ਸਾਲ ਤੋਂ ਲਾਲਾ ਵੀਡੀਓ ਬਣਦੀ ਆਪਣੀ।
ਹਾਂਜੀ।
ਤੇਰੇ ਘਰੋਂ ਜਿਵੇਂ ਇੱਧਰ ਗਾਵਾਂ ਵਾਲਾ ਕੰਮ ਤੈਨੂੰ ਕਿਵੇਂ ਲੱਗਦਾ? ਮੈਨੂੰ ਐਂ ਦੱਸ, ਲੋਕ ਜਿਹੜੇ ਹੈਗੇ ਆ ਗਾਵਾਂ ਰੱਖਣ ਕਿ ਮੱਝਾਂ ਦੇ ਦੁੱਧ ਦਾ ਕੰਮ ਕਰਨ?
ਨਹੀਂ ਨਹੀਂ, ਗਾਵਾਂ ਹੀ ਲੋਟ ਆ ਜੀ।
ਅੱਛਾ।
ਗਾਵਾਂ ਇੱਕ ਤਾਂ ਦੁੱਧ ਨਹੀਂ ਮੁੱਕਣ ਦਿੰਦੀਆਂ।
ਠੀਕ ਹੈ। ਤੇ ਸ਼ਹਿਰ ਦੇ ਵਿੱਚ ਫਿਰ ਕੀ ਰੇਟ ਪੈ ਜਾਂਦਾ?
ਸ਼ਹਿਰ ਦੇ ਵਿੱਚ ਪੰਤਾਲੀ ਪੰਜਾਹ ਰੁਪਏ ਪਈ ਜਾਂਦਾ ਜੀ, ਜਿਹੜੇ ਘਰਾਂ 'ਚ ਪਈ ਜਾਂਦਾ ਜਿਹੜਾ।
ਅੱਛਾ, ਪੰਤਾਲੀ ਪੰਜਾਹ ਠੀਕ ਆ, ਪੰਤਾਲੀ ਪੰਜਾਹ ਰੁਪਏ।
ਹਾਂ।
ਤੇ ਕਿੰਨਾ ਦੁੱਧ ਆ ਤੇਰੇ ਕੋਲ ਹੁਣ ਜਿਹੜਾ?
ਇਸ ਟਾਈਮ ਆਪਣੇ ਕੋਲੇ ਗਾਈਆਂ ਗੱਭਣ ਹੋ ਗਈਆਂ ਜੀ ਸਾਰੀਆਂ, ਮੰਨ ਲਓ ਇੱਕ ਦੋ ਹੀ ਰਹਿ ਗਈਆਂ ਗੱਭਣ ਕਰਨ।
ਅੱਛਾ।
ਤੇ ਆਪਣੇ ਕੋਲੇ ਮੰਨ ਲਓ ਪੰਜਾਹ ਕਿਲੋ ਹੀ ਟਾਈਮ ਦਾ ਦੁੱਧ ਜੀ।
ਅੱਛਾ, ਇੱਕ ਟਾਈਮ ਦਾ ਕਿ ਦੋਨਾਂ ਟਾਈਮਾਂ ਦਾ?
ਹਾਂ, ਕੁਆ ਨਹੀਂ ਨਹੀਂ, ਕੁਆਂਟਲ ਕੁ ਦੁੱਧ ਆਈ ਦੋਨਾਂ ਟਾਈਮਾਂ ਦਾ।
ਅੱਛਾ, ਦੋਨਾਂ ਟਾਈਮਾਂ ਦਾ ਕੁਆਟਲ ਦੁੱਧ, ਠੀਕ ਹੈ।
ਹਾਂਜੀ।
ਘੱਟੋ ਘੱਟ ਵੀ ਆਪਾਂ ਜੇ ਐਸਟੀਮੇਟ ਪੰਤਾਲੀ ਸੌ ਪੰਜ ਹਜ਼ਾਰ ਦਾ ਦੁੱਧ ਪੈਂਦਾ।
ਹਾਂਜੀ।
ਇੱਧਰੋਂ ਤਾਂ ਨਹੀਂ ਕੋਈ ਹੈਗਾ ਪਸ਼ੂ ਕੋਈ ਦੇਣ ਵਾਲਾ?
ਨਹੀਂ, ਇਧਰੋਂ ਹੈ ਨਹੀਂ ਜੀ।
ਚਲੋ ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਜਿਹੜਾ ਹੈਗਾ ਨਾ ਪਸ਼ੂ ਇੱਧਰਲੇ ਆਸ ਪਾਸੇ ਵਾਲੇ ਆਪਾਂ ਤੁਹਾਨੂੰ ਦਿਖਾ ਤੇ, ਜੇ ਫਿੱਟ ਆਉਂਦੇ ਆ ਬਾਈ ਦੇ ਇੱਥੇ ਘਰੇ ਆਇਓ, ਆਪਦੀ ਦੋ ਡੰਗ ਦੀ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਇਸ ਗਾਂ ਨੂੰ ਤੇ ਬਾਕੀ ਵੱਛੀਆਂ ਆਈਆਂ ਤੇ ਇੱਕ ਆ ਘੱਟੋ ਘੱਟ ਵੀ ਵੀਹ ਪੱਚੀ ਦਿਨ ਬਾਕੀ ਹੈ, ਇਹ ਚੈੱਕ ਕਰਕੇ ਲਿਜਾ ਸਕਦੇ ਹੋ। ਬਾਕੀ ਰੇਟ ਕਿਵੇਂ ਲੱਗਿਆ ਦੱਸਿਓ ਜ਼ਰੂਰ।